ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਮਾੜਾ ਬਰੀਫ ਕਰਿਓ।
ਇਹਦੇ ਵਿੱਚ ਜੀ ਸਾਡੇ ਕਮਿਸ਼ਨਰੇਟ ਜਲੰਧਰ ਦੇ ਏਰੀਏ ਦੇ ਵਿੱਚ ਮਿਤੀ 31/10/24 ਨੂੰ ਰਾਤ ਦੇ ਟਾਈਮ ਲੇਟ ਨਾਈਟ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਵਿਅਕਤੀ ਦੇ ਕੋਲੋਂ ਮੋਟਰਸਾਈਕਲ ਤੇ ਉਸ ਦਾ ਮੋਬਾਈਲ ਉਹਨੂੰ ਦਾਤਰ ਮਾਰ ਕੇ ਖੋਹ ਕੇ ਲੈ ਗਏ ਸੀ ਤਿੰਨ ਵਿਅਕਤੀ।
ਜੀ।
ਇਹ ਅਣਪਛਾਤੇ ਸੀ। ਉਸ ਤੋਂ ਬਾਅਦ ਜਦੋਂ ਸਾਨੂੰ ਸੂਚਨਾ ਮਿਲੀ, ਪਰਚਾ ਦਰਜ ਕੀਤਾ ਗਿਆ ਔਰ ਇਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਦੀਆਂ ਹਦਾਇਤਾਂ ਤੇ ਇੱਕ ਸਪੈਸ਼ਲ ਜਿਹੜੀ ਆ ਉਹ ਡਰਾਈਵ ਚਲਾਈ ਜਾ ਰਹੀ ਹੈ ਇਹੋ ਜਿਹੇ ਮਾੜੇ ਅਨਸਰਾਂ ਦੇ ਖਿਲਾਫ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਜਿਹੜੀ ਇਹਦੇ ਵਿੱਚ ਸਫਲਤਾ ਮਿਲੀ ਆ, ਇਹਦੇ ਵਿੱਚ ਰਾਜਾ ਨਾਮ ਦਾ ਜਿਹੜਾ ਵਿਅਕਤੀ ਆ, ਉਹ ਜਲੰਧਰ ਦਾ ਹੀ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਕੱਲ੍ਹ ਔਰ ਇਹਦੇ ਕੋਲੋਂ ਖੋਹਿਆ ਹੋਇਆ ਮੋਟਰਸਾਈਕਲ ਵੀ ਬਰਾਮਦ ਹੋ ਗਿਆ। ਇਹਦੇ ਨਾਲ ਜਿਹੜੇ ਇਹਦੇ ਦੋ ਸਾਥੀ ਹੋਰ ਆ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਔਰ ਜਲਦੀ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਇਹਨਾਂ ਦੇ ਕੋਲੋਂ ਕੋਈ ਸੁਰਾਗ ਜਿਹੜੇ ਆ ਉਹ ਮਿਲ ਸਕਦੇ ਆ।
ਕਿੱਥੇ ਰਹਿਣ ਵਾਲੇ ਸਰ ਇਹ?
ਇਹ ਜਲੰਧਰ ਦੇ ਹੀ ਰਹਿਣ ਵਾਲੇ ਆ।
ਤਿੰਨੇ ਜਲੰਧਰ ਦੇ ਰਹਿਣ ਵਾਲੇ?
ਤਿੰਨੇ ਜਲੰਧਰ ਦੇ ਰਹਿਣ ਵਾਲੇ।
ਅੱਛਾ।
ਜਿਹੜਾ ਸਰ ਮੋਟਰਸਾਈਕਲ ਇਹਨਾਂ ਨੇ ਖੋਇਆ ਸੀ, ਕਿੱਥੋਂ ਖੋਇਆ ਸੀ?
ਇਹ ਗੰਦਾ ਨਾਲਾ ਜਿਹੜਾ ਆਪਣਾ ਅਰਬਨ ਅਸਟੇਟ ਤੋਂ ਇੱਧਰ ਪੈਂਦਾ ਨਾ ਸਾਈਡ ਤੇ, ਜਲੰਧਰ ਹਾਈਟ ਦਾ ਏਰੀਆ ਹੈ, ਗੰਦਾ ਨਾਲੇ ਵਾਲਾ ਜਿਹੜਾ ਏਰੀਆ ਉੱਥੋਂ ਖੋਹਿਆ ਸੀ ਰਾਤ ਨੂੰ।
ਤੇ ਇਹਨਾਂ ਸਰ ਹੋਰ ਵੀ ਕ੍ਰਿਮੀਨਲ ਕੇਸ ਹੈਗੇ ਕੋਈ?
ਹਾਂ, ਪਹਿਲਾਂ ਰਾਜੇ ਤੇ ਪਹਿਲਾਂ ਇੱਕ ਪਰਚਾ ਦਰਜ ਹੈ ਖੋਹ ਦਾ।
ਅੱਛਾ ਜੀ।
ਇਸ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਹੋਰ ਵੀ ਕਿਤੇ ਹੋ ਸਕਦੇ ਪਰਚੇ।
ਠੀਕ ਹੈ ਸਰ, ਠੀਕ।